Canada ਵਿੱਚ ਪੜ੍ਹ ਰਹੇ ਇੰਟਰਨੈਸ਼ਨਲ ਸਟੂਡੈਂਟ ਵਾਸਤੇ ਇੱਕ ਬਹੁਤ ਵੱਡੀ ਖਬਰ ਹੈ, ਕਿਉਂਕਿ ਜੇਕਰ ਇਹ ਘਟਨਾ ਬਾਰੇ ਤੁਹਾਨੂੰ ਪਤਾ ਨਹੀਂ ਚੱਲਿਆ ਜਾਂ ਫਿਰ ਜੇਕਰ ਤੁਹਾਡਾ ਕੋਈ ਹੋਰ ਰਿਸ਼ਤੇਦਾਰ ਜਾਂ ਕੋਈ ਹੋਰ ਬੰਦਾ ਜਿਹੜਾ ਕੈਨੇਡਾ ਜਾਣ ਦਾ ਚਾਹਵਾਨ ਹੈ, ਉਹਦੇ ਤੱਕ ਇਹ ਖਬਰ ਪਹੁੰਚਦੀ ਕਰ ਦਿਓ, ਕਿਉਂਕਿ ਜੇਕਰ ਤੁਹਾਨੂੰ ਇਸ ਪੂਰੇ ਆਉਣ ਵਾਲੇ ਤਬਦੀਲੀਆਂ ਬਾਰੇ ਪਤਾ ਨਹੀਂ ਚੱਲੇਗਾ ਤਾਂ ਤੁਹਾਨੂੰ ਲੱਖਾਂ ਰੁਪਏ ਦਾ ਨੁਕਸਾਨ ਹੋ ਸਕਦਾ ਹੈ ਅਤੇ ਨਾਲ ਦੇ ਨਾਲ ਤੁਹਾਡੀ ਜਿਹੜੀ ਤਿਆਰੀ ਹੁੰਦੀ ਹੈ ਕੈਨੇਡਾ ਆਉਣ ਵਾਸਤੇ, ਉਸ ਤਿਆਰੀ ਵਿੱਚ ਵੀ ਬੜਾ ਵੱਡਾ ਵਿਘਨ ਪੈ ਸਕਦਾ ਹੈ, ਕਿਉਂਕਿ ਹੁਣ ਕੈਨੇਡਾ ਦੀ ਸਰਕਾਰ ਨੇ ਕਈ ਵੱਡੇ ਨਿਯਮ, ਕਈ ਸਖਤ ਨਿਯਮ ਲਾਗੂ ਕਰਨ ਦੀ ਤਿਆਰੀ ਵਿੱਚ ਹੈ ਸਰਕਾਰ। ਤੁਹਾਨੂੰ ਜੇਕਰ ਪਤਾ ਹੋਵੇ, ਕੈਨੇਡਾ ਵਿੱਚ ਜਿਸ ਦੌਰਾਨ ਬੰਦਾ ਪੜ੍ਹਦਾ ਹੁੰਦਾ, ਪੜ੍ਹਨ ਤੋਂ ਬਾਅਦ ਉਸ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਚਾਲੀ ਘੰਟੇ ਕੰਮ ਕਰਨ ਦਾ ਇੱਕ ਲਿਮਿਟ ਮਿਲਦੀ ਸੀ ਕਿ ਇੱਕ ਸਟੂਡੈਂਟ ਚਾਲੀ ਘੰਟੇ ਦੇ ਅੰਦਰ ਚਾਲੀ ਘੰਟੇ ਤੱਕ ਕੰਮ ਕਰ ਸਕਦਾ। ਇੱਕ ਹਫ਼ਤੇ ਦੇ ਅੰਦਰ ਚਾਲੀ ਘੰਟੇ ਕੰਮ ਕਰਨ ਦੀ ਉਸ ਨੂੰ ਜਿਹੜੀ ਲੀਗਲ ਅਥਾਰਟੀ ਹੈਗੀ ਹੈ ਕਿ ਉਹ ਕੰਮ ਕਰ ਸਕਦਾ। ਪਰ ਹੁਣ ਇਸ ਵਿੱਚ ਵੱਡੀ ਤਬਦੀਲੀ ਲਿਆਂਦੇ ਹੋਏ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇੱਕ ਸਟੇਟਮੈਂਟ ਜਾਰੀ ਕੀਤੀ ਹੈ, ਜਿਸ ਦੇ ਮੁਤਾਬਕ ਸਰਕਾਰ ਇਹ ਫੈਸਲਾ ਲੈ ਰਹੀ ਹੈ ਕਿ ਹੁਣ ਚਾਲੀ ਘੰਟੇ ਦੀ ਥਾਂ ਸਿਰਫ ਚੌਵੀ ਘੰਟੇ ਹੀ ਕੈਨੇਡਾ ਵਿੱਚ ਪੜ੍ਹ ਰਹੇ ਇੰਟਰਨੈਸ਼ਨਲ ਸਟੂਡੈਂਟਸ ਕੰਮ ਕਰ ਸਕਦੇ ਨੇ। ਯਾਨੀ ਚਾਲੀ ਘੰਟੇ ਜਿਹੜੀ ਸੀਮਾ ਹੁੰਦੀ ਸੀ ਕਿ ਤੁਹਾਡੇ ਕੋਲ ਇੰਨਾ ਸਮਾਂ ਹੁੰਦਾ ਸੀ ਕਿ ਬੱਚੇ ਆਪਣੀ ਜੀਆਈਸੀ ਨੂੰ ਛੱਡ ਕੇ ਆਉਣ ਵਾਲੇ ਦੋ ਜਾਂ ਤਿੰਨ ਸਮੈਸਟਰਾਂ ਦੀ ਜਾਂ ਚਾਰ ਸਮੈਸਟਰਾਂ ਦੀ ਜਿਹੜੀ ਫੀਸ ਆਪਣੇ ਆਪ ਭਰ ਸਕਦੇ ਸਨ, ਪੜ੍ਹਾਈ ਦੇ ਦੌਰਾਨ ਪੜ੍ਹਾਈ ਦੇ ਨਾਲ ਨਾਲ ਹੀ ਕੰਮ ਕਰ ਸਕਦੇ ਸਨ। ਪਰ ਹੁਣ ਇਸ ਵਿੱਚ ਵੱਡੀ ਤਬਦੀਲੀ ਆਉਣ ਵਾਲੀ ਹੈ, ਕਿਉਂਕਿ ਜਿੱਥੇ ਇੱਕ ਪਹਿਲਾਂ ਜੀਆਈਸੀ ਮਹਿੰਗੀ ਕਰ ਦਿੱਤੀ ਗਈ ਹੈ, ਪੀਆਰ ਦੇ ਨਿਯਮਾਂ ਵਿੱਚ ਬਦਲਾਅ ਕਰ ਦਿੱਤੇ ਗਏ ਨੇ, ਵਰਕ ਪਰਮਿਟ ਦੇ ਨਿਯਮਾਂ ਵਿੱਚ ਕਈ ਵੱਡੇ ਬਦਲਾਅ ਹੋਏ ਨੇ, ਸਪਾਊਸ ਵੀਜ਼ਾ ਵਿੱਚ ਬਦਲਾਅ ਹੋਣੇ ਸ਼ੁਰੂ ਹੋ ਗਏ ਨੇ। ਤਾਂ ਇਸ ਪੂਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇੱਕ ਚੀਜ਼ ਆਈ ਸਮਝ ਆਉਂਦੀ ਹੈ ਕਿ ਕੈਨੇਡਾ ਜਾਣ ਦੇ ਜਿਹੜੇ ਲੋਕ ਚਾਹਵਾਨ ਨੇ ਜਾਂ ਜਿਨ੍ਹਾਂ ਲੋਕਾਂ ਦੇ ਮਨ ਵਿੱਚ ਕੈਨੇਡਾ ਦੇ ਪ੍ਰਤੀ ਇੱਕ ਹਮਦਰਦੀ ਹੈਗੀ ਹੈ ਕਿ ਅਸੀਂ ਕੈਨੇਡਾ ਜਾ ਕੇ ਹੀ ਸਾਡਾ ਕੁਝ ਬਣ ਸਕਦਾ, ਉਹਨਾਂ ਲੋਕਾਂ ਦੇ ਪੈਰ ਤੇ ਬਹੁਤ ਵੱਡੀ ਕੁਲਹਾੜੀ ਵੱਜ ਰਹੀ ਹੈ ਹੌਲੀ ਹੌਲੀ ਕਰਕੇ, ਕਿਉਂਕਿ ਜਿਸ ਤਰੀਕੇ ਦੇ ਨਾਲ ਨਿਯਮ ਬਦਲ ਰਹੇ ਨੇ, ਤਬਦੀਲੀਆਂ ਆ ਰਹੀਆਂ ਨੇ, ਇਹ ਸਿਰਫ ਇਸ ਚੀਜ਼ ਗੱਲ ਇਸ ਵੱਲ ਨੂੰ ਇਸ਼ਾਰਾ ਕਰਦੀ ਹੈ ਕਿ ਕੈਨੇਡਾ ਵਿੱਚ ਸ਼ਾਇਦ ਹੁਣ ਪਹਿਲਾਂ ਦੇ ਵਾਂਗ ਜਿਹੜੇ ਸੁਨਹਿਰੀ ਸੁਪਨੇ ਦਿਖਾਏ ਜਾਂਦੇ ਸਨ ਜਾਂ ਮਾਹੌਲ ਹੁੰਦਾ ਸੀਗਾ ਜ਼ਿਆਦਾ ਕੰਮ ਕਰਨ ਵਾਲਾ, ਉਹ ਸ਼ਾਇਦ ਮਾਹੌਲ ਹੁਣ ਹੌਲੀ ਹੌਲੀ ਘਟਦਾ ਜਾ ਰਿਹਾ, ਕਿਉਂਕਿ ਹੁਣ ਜਿਹੜੀ ਨਵੀਂ ਤਬਦੀਲੀ ਹੈ ਜਿਸ ਦੇ ਮੁਤਾਬਿਕ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਤੀਹ ਅਪ੍ਰੈਲ ਤੀਹ ਅਪ੍ਰੈਲ ਤੱਕ, ਜਿਹੜੀ ਬੀਤੀ ਤੀਹ ਅਪ੍ਰੈਲ ਲੰਘ ਗਈ, ਯਾਨੀ ਬੀਤਿਆ ਦਿਨ, ਉਸ ਤੱਕ ਇਹ ਸਟੂਡੈਂਟਸ ਨੂੰ ਇਹ ਅਲਾਊਡ ਸੀਗਾ, ਉਹਨਾਂ ਨੂੰ ਇਹ ਹੱਕ ਸਨ ਕਿ ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਚਾਲੀ ਘੰਟੇ ਕੰਮ ਕਰ ਸਕਦੇ ਸਨ। ਪਰ ਹੁਣ ਉਸ ਚੀਜ਼ ਨੂੰ ਹਟਾ ਕੇ ਹਫ਼ਤੇ ਦੇ ਅੰਦਰ ਸਿਰਫ ਚੌਵੀ ਘੰਟੇ ਹੀ ਸਟੂਡੈਂਟਸ ਨੂੰ ਕੰਮ ਕਰਨਾ ਜਿਹੜਾ ਹੈ ਉਹਦੀ ਅਲਾਉਂਸ ਦਿੱਤੀ ਗਈ ਹੈ, ਉਹਨਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ ਕਿ ਯਾਨੀ ਹੁਣ ਤੁਸੀਂ ਇੱਕ ਹਫ਼ਤੇ ਦੇ ਅੰਦਰ ਚਾਲੀ ਘੰਟੇ ਕੰਮ ਨਹੀਂ ਕਰ ਸਕਦੇ, ਸਿਰਫ ਚੌਵੀ ਘੰਟੇ ਕੰਮ ਕਰਨ ਦੇ ਤੁਹਾਨੂੰ ਹੁਕਮ ਹੈਗੇ ਨੇ ਸਰਕਾਰ ਵੱਲੋਂ ਲੀਗਲ ਤਰੀਕੇ ਦੇ ਨਾਲ। ਬਾਕੀ ਕਈ ਬੰਦੇ ਅਜਿਹੇ ਵੀ ਹੁੰਦੇ ਨੇ ਜਿਹੜੇ ਲੀਗਲ ਤਰੀਕੇ ਦੇ ਨਾਲ ਵੀ ਚਾਲੀ ਸੱਠ ਘੰਟੇ ਕੰਮ ਕਰਦੇ ਰਹਿੰਦੇ ਨੇ। ਇਹ ਕਿਉਂ ਬਣਾਇਆ ਗਿਆ ਸੀ ਚਾਲੀ ਘੰਟੇ? ਦਰਅਸਲ ਵੀਹ ਸੌ ਵੀਹ ਸਭ ਨੂੰ ਪਤਾ ਹੋਣਾ, ਕੋਵਿਡ ਦੇ ਦੌਰਾਨ, ਕੋਵਿਡ ਦੇ ਸਮੇਂ ਇਹ ਚੀਜ਼ਾਂ ਹੋ ਰਹੀਆਂ ਸਨ ਕਿ ਜਿਵੇਂ ਜਿਵੇਂ ਕੋਵਿਡ ਹੋਰ ਆਪਣਾ ਰੂਪ ਦਿਖਾ ਰਿਹਾ ਸੀਗਾ, ਲੋਕ ਜਿਹੜੇ ਉੱਥੇ ਕੰਮ ਕਰ ਰਹੇ ਸਨ, ਸਟੂਡੈਂਟਸ ਜਿਹੜੇ ਉੱਥੇ ਪੜ੍ਹ ਰਹੇ ਸਨ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪਿਆ। ਇਸ ਕਰਕੇ ਸਰਕਾਰ ਨੇ ਉਸ ਵੇਲੇ ਇਸ ਲਿਮਿਟ ਨੂੰ ਵਧਾ ਦਿੱਤਾ ਸੀਗਾ, ਚਾਲੀ ਘੰਟੇ ਤੱਕ ਕਰ ਦਿੱਤਾ ਸੀਗਾ ਕਿ ਪੜ੍ਹਨ ਵਾਲੇ ਵਿਦਿਆਰਥੀ ਚਾਲੀ ਘੰਟੇ ਤੱਕ ਲਗਾਤਾਰ ਚਾਲੀ ਇੱਕ ਹਫ਼ਤੇ ਦੇ ਅੰਦਰ ਚਾਲੀ ਘੰਟੇ ਕੰਮ ਕਰ ਸਕਦੇ ਨੇ। ਪਰ ਹੁਣ ਜਿਵੇਂ ਕੋਵਿਡ ਹਟ ਚੁੱਕਿਆ ਹੈ, ਉਹ ਸਮਾਂ ਜਿਹੜਾ ਪੈਂਡੈਮਿਕ ਦਾ ਦੌਰ ਸੀਗਾ ਦੂਰ ਹੋ ਚੁੱਕਿਆ ਹੈ, ਦੁਬਾਰਾ ਚੀਜ਼ਾਂ ਨਾਰਮਲ ਹੋਣ ਨੂੰ ਹੋਏ ਨੂੰ ਕਾਫੀ ਸਮਾਂ ਹੋ ਗਿਆ, ਕਾਫੀ ਚਿਰ ਹੋ ਗਿਆ। ਇਸ ਕਰਕੇ ਹੁਣ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਦਾ ਕਹਿਣਾ ਹੈ ਕਿ ਇਹਨਾਂ ਸਾਰੀਆਂ ਚੀਜ਼ਾਂ ਨੂੰ ਨੂੰ ਵੇਖਦੇ ਹੋਏ ਹੁਣ ਅਸੀਂ ਚਾਲੀ ਘੰਟੇ ਦੀ ਜਿਹੜੀ ਹੱਦ ਬਣਾਈ ਸੀਗੀ ਉਸ ਨੂੰ ਘਟਾ ਕੇ ਚੌਵੀ ਘੰਟੇ ਕਰ ਦਿੱਤਾ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਉਹਨਾਂ ਯਾਰਾਂ ਦੋਸਤਾਂ ਤੱਕ ਜਿਹੜੇ ਕੈਨੇਡਾ ਜਾਣ ਦੇ ਚਾਹਵਾਨ ਨੇ, ਕੈਨੇਡਾ ਜਾਣ ਦੀਆਂ ਤਿਆਰੀਆਂ ਉਹਨਾਂ ਨੇ ਖਿੱਚੀਆਂ ਪਈਆਂ, ਕਿਉਂਕਿ ਇਹ ਚੀਜ਼ ਜੇਕਰ ਪੂਰੇ ਤਰੀਕੇ ਨਾਲ ਲਾਗੂ ਹੋ ਜਾਂਦੀ ਹੈ ਤਾਂ ਇਸ ਨਾਲ ਇਹ ਵੀ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਮੁੰਡੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਣ ਵਾਲਾ, ਕਿਉਂਕਿ ਬੱਚੇ ਚਾਲੀ ਚਾਲੀ ਘੰਟੇ ਕੰਮ ਕਰਕੇ ਵੀ ਬਹੁਤ ਔਖੇ ਉਹਨਾਂ ਦੀ ਫੀਸ ਦਾ ਹੀਲਾ ਹੁੰਦਾ ਸੀ, ਬਹੁਤ ਔਖੀ ਫੀਸ ਜੁੜਦੀ ਸੀ। ਤਾਂ ਹੁਣ ਜਦੋਂ ਚਾਲੀ ਘੰਟਿਆਂ ਦਾ ਪੂਰਾ ਸਮਾਂ ਹੀ ਹਟਾ ਦਿੱਤਾ ਗਿਆ ਹੈ, ਉਸ ਨੂੰ ਘਟਾ ਕੇ ਚੌਵੀ ਘੰਟੇ ਕਰ ਦਿੱਤਾ ਗਿਆ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਵਾਕਈ ਚੌਵੀ ਘੰਟੇ ਕਰ ਦੇਣਾ ਕਿ ਸਟੂਡੈਂਟਸ ਦੇ ਮਤਲਬ ਸਟੂਡੈਂਟਸ ਦੇ ਫਾਇਦੇ ਦੀ ਗੱਲ ਹੈ ਕਿ ਜਾਂ ਫਿਰ ਸਰਕਾਰ ਸਰਕਾਰ ਇਹਦੇ ਵਿੱਚ ਆਪਣਾ ਫਾਇਦਾ ਭਾਲਦੀ ਪਈ ਹੈ ਕਿ ਲੋਕ ਬੱਚੇ ਜੀ ਆਈ ਸੀ ਵੱਧ ਖਰਚ ਕਰਨ, ਵੱਧ ਪੈਸੇ ਆਪਣੇ ਘਰਦਿਆਂ ਤੋਂ ਮੰਗਾਉਣ, ਫੀਸਾਂ ਸਰਕਾਰ ਦੇ ਕੰਮਾਂ ਤੋਂ ਕੰਮਾਂ ਤੋਂ ਛੱਡ ਕੇ ਬੰਦੇ ਪੰਜਾਬ ਜਾਂ ਆਪਣੇ ਆਪਣੇ ਘਰਾਂ ਤੋਂ ਫੀਸਾਂ ਮੰਗਾਉਣ, ਕਿਤੇ ਇਸ ਕਰਕੇ ਸਰਕਾਰ ਇਹ ਸਾਰਾ ਕੰਮ ਤਾਂ ਨਹੀਂ ਕਰ ਰਹੀ। ਤਾਂ ਆਪਣੇ ਯਾਰਾਂ ਦੋਸਤਾਂ ਵੱਲ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜਿਨ੍ਹਾਂ ਨੇ ਕੈਨੇਡਾ ਜਾਣਾ ਹੋਵੇ, ਕੈਨੇਡਾ ਜਾਣ ਦੇ ਚਾਹਵਾਨ ਹੋਣ, ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਕੋਈ ਦਿੱਕਤ ਨਾ ਆਵੇ, ਘਰੋਂ ਹੀ ਇੰਨਾ ਪੈਸਾ ਲੈ ਕੇ ਜਾਣ ਕਿ ਉਹਨਾਂ ਨੂੰ ਉੱਥੇ ਜਾ ਕੇ ਲੋਕਾਂ ਦੇ ਤਰਲੇ ਤਰਲੇ ਨਾ ਕਰਨੇ ਪੈਣ, ਗਲਤ ਤਰੀਕੇ ਨਾਲ ਨਾ ਕਰਨਾ ਪਵੇ, ਤਾਂ ਪਹਿਲਾਂ ਹੀ ਇਹ ਵੀਡੀਓ ਉਹਨਾਂ ਤੱਕ ਪਹੁੰਚਦੀ ਕਰ ਦਿੱਤੀ ਜਾਵੇ।